ਅਸਲਾਮੁਅਲੈਕਮ ਉਮੀਦ ਕਰੀਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਖਲੀਲ ਜਬਰਾਨ ਦਾ ਸੁਪਨਾ ਬਿਆਨ ਕਰਨ ਦੇ ਖਲੀਲ ਜਬਰਾਨ ਦਾ ਸੁਪਨਾ ਕੀ ਸੀਗਾ ਤੁਸੀਂ ਸੁਣੋਗੇ ਤੇ ਤੁਹਾਡੇ ਰੋਂਗ ਤੇ ਖੜੇ ਹੋ ਜਾਗੇ ਸੋ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੀ ਆ ਉਸ ਤੇ ਵਿਚਾਰ ਕਹਿੰਦੇ ਨੇ ਖਲੀਲ ਜਬਰਾਨ ਨੇ ਆਪਣੀ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ میرا سپنا کدی کدی ایسا بھی دیکھتے ہیں کہ واستوکتا بھی سپنا آتی ہے اور کدی کدی ایسا بھی آتا ہے کہ سپنا بھی واستوکتا ہے حقیقت خلیل جبران اپنا ایک سپنا لکھا ہے کہ سپنے میں میں کہ دیکھنا ایک بہت وڈی شوبھا یاترا کئی سب ہستیاں دی نکل رہی ہے بڑا وڈا جلوس پہلے مہان بھاؤ پالکی چ بیٹھے نے اے پالکی سینکڑے منکا نے چکی ہوئی ہے اگے ہزاراں پچھے ہزاراں ਢੋਲ ਢਮਤੇ ਪੂਜਾ ਪ੍ਰਤੀਸ਼ਟਾ ਫੁੱਲਾਂ ਦੀ ਵਰਖਾ ਕਿ ਕਹਿੰਦਾ ਸੁਪਨੇ ਚ ਹੀ ਮੈਂ ਪੁੱਛਿਆ ਇਹ ਕੌਣ ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਉੱਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ لمبی ڈنڈا کر رہے نے سارے نے دسیا یہ موسا نے پیغمبری پورش نے لنگ گئی ہے سواری دوسری آ رہی ہے اس سواری نال بھی دی گیٹ بڑا اکٹ بڑے سجدے بڑی سگند کھلیری جا رہی ہے پشپ کی ورخا ہو رہی ہے پوچھا یہ کون عیسا نے یہ عیسا ہے لیکن یہ جلوس تو بہت وڈا ہے اور آ رہی ہے تیسری سوارش بہت وڈی مخلوق بار بار سجدے بار بار جےکاریا کی دھن بار بار نمسکار سلام چاروں پاسے اتر فلیل چھڑکیا جا رہے ہیں اور ہیرے موتی تک بھی نشاور کیتے جا رہے ہیں پوچھا اے کون اے دے بانی محمد صاحب اوہ نے پھر جر درس سواری لنگی بڑی بھاری پیٹ بڑا سندر رت بڑے خوبصورت گھوڑے اور بڑی شنگاری ہوئی بگی لنگ گیا جد اے جلوس ایک ہور سواری آ رہی ہے نہ اگے بھیڑ نہ پچھے بھیڑ نہ کوئی سجدے نہ پشپ مالا نہ پھولان دی برکھا ਨਾ ਅਤਰ ਫਲੇਨ ਦਾ ਛਿੜਕਣਾ ਪਾਲਕੀ ਦੇ ਵਿੱਚ ਬੈਠੀ ਤੇ ਕੋਈ ਰੋਹਾਨੀ ਰੂਹ ਹੈ ਉਸ ਦਾ ਦੇਖਣਾ ਪ੍ਰਭਾਵਿਤ ਕਰਦਾ ਹੈ ਉਸ ਦੀ ਹੋਂਦ ਮੁਤਾਸਰ ਕਰਦੀ ਹੈ ਪਰ ਅੱਗੇ ਵੀ ਕੋਈ ਨਹੀਂ ਪਿੱਛੇ ਵੀ ਕੋਈ ਨਹੀਂ ਦੋ ਚਾਰ ਮਨੁੱਖਾਂ ਨੇ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ खलील जिब्रान ਦਾ ਲੇਖਕ ਪੁੱਛ ਕਰਦਾ ਹੈ ਇਹ kaun ਮਹਾਨ ਭਾਵ ਨੇ ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ ਜਜ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ ਨਾ ਅੱਗੇ ਨਾ ਪਿੱਛੇ ਇਹ kaun ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ ایک خدا ہے اک کھل گئی خریل جبران دی، اور ایک میں سپنا لکھن تے مجبوراں، خدا نال کوئی نہیں کوئی نہیں کوئی نہیں یہ گل وکری ہے خدا ساریاں نال ہے, ساریاں, نال ہے, ساریاں نال ہے، اس نال کوئی بھی نہیں کوئی بھی نہیں کوئی بھی نہیں ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਾਰ ਇੱਕ دیوار ਹੈ। ਔਰ ਇਨ੍ਹਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ ਔਰ ਇਨ੍ਹਾਂ ਤਮਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਨ੍ਹਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ جو دکھائی دے رہے ہوا جو پربھاوت بھی کرے ہوا جس دی گرفت دی آ جائیے لیکن پھر بھی دی گرفت نہ نے کہا مایا پربھاوت کر رہی ہے مایا دے انت روپ لیکن شخر دے روپ تو آرمبھ کرتے ہیں دھن گروہ ارجن دیو جی مہاراج اپنے بول مایا چرم اشت مت ریک باندھے برما رہیے مایا اچھایا دی وار بن کے کھڑی ہو گئی ہے پرتھم تے اشت کوئی خدا دے نال نہیں کوئی پرماتما نال نہیں کوئی اوتار دے نال ہے کوئی پیغمبر دے نال ہے کوئی منک پرماتما نال نہیں ہے کوئی منک خدا دے نال نہیں ہے ਔਰ ਸਾਰਿਆਂ ਦੇ ਰਸਤੇ ਵਿੱਚ ਉਹਨਾਂ ਦੇ ਇਸ਼ਟ ਦੀਵਾਰ ਬਣ ਕੇ ਖੜੇ ਨੇ ਇਸ ਤੋਂ ਬਾਅਦ ਪਰਿਵਾਰ ਦੀ ਦੀਵਾਰ ਹੈ ਮਿੱਤਰਾਂ ਦੀ ਦੀਵਾਰ ਹੈ ਪੁੱਤਰਾਂ ਦੀ ਦੀਵਾਰ ਹੈ ਪਤੀ ਦੀ ਦੀਵਾਰ ਹੈ ਪਤਨੀ ਦੀ ਜੋ ਹੈ ਦੀਵਾਰ ਹੈ ਬੱਚਿਆਂ ਦੀ ਦੀਵਾਰ ਹੈ ਔਰ ਇਹ ਦੀਵਾਰਾਂ ਫਿਰ ਵੱਧੀਆਂ ਨੇ ਵੱਧੀਆਂ ਨੇ ਅਗਾਹ ਧਨ ਸੰਪਦਾ ਦੀ ਦੀਵਾਰ ਹੈ ਪ੍ਰਭਤਾ ਦੀ ਦੀਵਾਰ ਹੈ ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ ਔਰ ਇਹ ਦੀਵਾਰ ਹੱਥਾਂ ਨਾਲ ਨਹੀਂ ਟੁੱਟਦੀ ਸਿਰ ਦੇ ਧੱਕੇ ਨਾਲ ਟੁੱਟਦੀ ਹੈ ਕੌਣ ਸਿਰ ਤੋੜਾ ਹੈ ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ ਕੌਣ ਸਿਰ ਅੱਗੇ ਕਰੇ ਜੋ ਹੀ ਦੀਵਾਰ ਨਾਲ ਸਿਰ ਮਾਰੇ ਸਹਿਦ ਇਸੇ ਨੂੰ ਸਜਦਾ ਕਹਿੰਦੇ ਨੇ ਖੁਦਾ ਨੂੰ ਸਜਦਾ ਹੋ ਗਿਆ ਹੈ। ਪ੍ਰਮਾਤਮਾ ਨੂੰ ਮੱਥਾ ਟੇਕਿਆ ਗਿਆ ਹੈ। ਗੁਰੂ ਨੂੰ ਮੱਥਾ ਟੇਕਿਆ ਗਿਆ ਹੈ। ਕੋਈ ਸ਼ਰਮਾਰੇ। ਟੁੱਟੇਗੀ ਦੀਵਾਰ, ਟੁੱਟੇਗਾ ਇਸ ਦਾ ਸਿਰ। ਦੀਵਾਰ ਟੁੱਟੇਗੀ, ਇਹਦਾ ਸਿਰ ਟੁੱਟੇਗਾ, ਔਰ ਇਸ ਦੇ ਸਿਰ ਦੇ ਚੋਏ ਨਿਕਲੇਗਾ ਪ੍ਰਮਾਤਮਾ। ਇਹਦੇ ਸਿਰ ਦੇ ਚੋਏ ਨਿਕਲੇਗਾ ਖੁਦਾ। ਐਸਾ ਵੀ ਹੋਇਆ ਹੈ। ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ اس دیوار نو توڑن دی کوشش کیتی ہے کسی نے سر اگے کیتا کسی نے سینہ اگے کیتا کسی نے اپنا دماغ اگے کیتا کسی نے اپنا دل اگے کیتا تو ہے ایک ایسی اتحاسک گا تھا ہنو ماننے لگ دا ہے اے دیوار لازمی سینے نال توڑی ہے سر نال نہیں ہے ਇਹ ਕਿਹ ਲੋ ਸਰਤੇ ਸਵੀਕਾਰ ਵਿਚਾਰੇ ਕੋਲ ਹੈ ਹੀ ਨਹੀਂ ਜੰਗਲ ਵਿੱਚ ਰਹਿਣ ਵਾਲਾ ਵਾਨਰ ਬਹੁਤ ਸੱਬੇ ਨਹੀਂ ਹੋ ਸਕਦਾ ਸੂ ਸਿੱਖਿਆਤ ਨਹੀਂ ਹੋ ਸਕਦਾ ਬਹੁਤ ਵੱਡੀ ਤਾਲੀਮ ਇਸ ਕੋਲ ਨਹੀਂ ਹੋ ਸਕਦੀ ਆਖਿਰ ਜੰਗਲ ਦੇ ਇਸ ਤਰ੍ਹਾਂ ਦਾ ਕੀ ਇੰਤਜ਼ਾਮ ਲੇਕਿਨ ਸੀਨਾ ਤੇ ਸੀ ਉਸ ਦੇ ਕੋਲ ਦਿਲ ਧੜਕਦਾ ਹੋਇਆ ਤੇ ਸੀ ਉਸ ਦੇ ਜਜ਼ਵਾਂਤ ਵੀ ਸਨ ਸੰਬੰਧ ਜੋੜਨ ਦੀ ਜਾਂਚ ਵੀ ਸੀ ਸੇਨਾ ਅੱਗੇ ਕੀਤਾ ਇੱਕ ਮਿੱਥ ਹੈ ਅਯੁੱਧਿਆ ਦੇ ਸ਼੍ਰੀ ਸੀਤਾ ਨੇ ਆਪਣੇ ਗਲ ਤੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ ਹਨੂਮਾਨ ਦੀ ਪ੍ਰਸੰ타 ਲੈਣ ਦੀ ਕੋਸ਼ਿਸ਼ ਲੇਕਿਨ ਇਹ 12ੋਂ ਤੋਂ ਪੱਥਰ ਚੁਕ ਲਿਆ ਆ ਵੱਡੇ ਵੱਡੇ ਹਾਰ ਦੇ ਚੋ ਮੋਤੀ ਕੱਢਦਾ ਹੈ ਥੱਲੇ ਦੇ ਪੱਥਰ ਤੇ ਰੱਖਦਾ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ ਤਿੰਨ ਚਾਰ ਮੋਤੀ ਟੁੱਟੇ ਨੇ ਸੀਤਾ ਸੋਚਦੀ ਆਖਿਰ ਗਵਾਰ ਦਾ ਗਵਾਰ ਰਿਹਾ ਵਾਨਰ ਦਾ ਵਾਨਰ ਰਿਹਾ ਪੁੱਛਿਆ ਇਹ ਕੀ ਕਰ ਰਹੇ ਹੋ ਇੰਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ ਦੇਖ ਰਿਆਂ RAM ਹੈ ਕਿ ਨਹੀਂ رام ہے کہ نہیں رام جڑ چ نہیں آ موتی جڑ میں مالا چک کے پرے سٹی جب جڑ دے چھ رام ہی نہیں تو میں پھر جڑ چیز نو کی پڑی لکھی سشکتت سبے تعلیم یافتہ کہہ دیتا ہنونت شریر بھی جڑ ہے پنجے دے پنجے تت جڑ نے کیوں رکھے اس نیڑ اس نو پوڑ نہیں تو منت کہ اس واسطے رکھے میرا بھروسہ اسم ہے اگر نہیں تو میں اس نی رکھ تیار نہیں چیریا اس نے اپنا سینہ. کہیں دینے ਹੋਂ ਦੀ ਧਾਰ ਦੇਚ ਰਾਮ ਨਾਮ ਦੀ ਧੁਨ ਸੀ ਰਾਮ ਦੀ ਆਵਾਜ਼ ਸੀ ਸਿਰ ਝੁਕੇ ਸੀਤਾਂ ਦਾ ਇਥੇ ਕੇ ਕੋਈ ਆਪਣਾ ਸੀਨਾ ਜੀ ਰੇ ਰਾਮ ਪ੍ਰਗਟ ਹੋਵੇਗਾ ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ ਤੋੜੇ ਖੁਦਾ ਪ੍ਰਗਟ ਹੋਵੇਗਾ ਪ੍ਰਭੂ ਪ੍ਰਗਟ ਹੋਵੇਗਾ ਲੋਕੀ ਆਪਣਾ ਸਿਰ ਬਚਾਉਂਦੇ ਨੇ ਆਪਣਾ ਸੀਨਾ ਬਚਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ ਬੇਸਿਰ ਦੇ ਹੋ ਜਾਂਦੇ ਨੇ ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ ਵਿਰਥ ਚਲੀ ਜਾਂਦੀ ਹੈ ਕਾਸ਼ ਸਿਰ ਅੱਗੇ ਕਰਨ ਸਰਦਾਰ ਬਣ ਜਾਣਾ ਫਾਕੀ ਉਹਨਾਂ ਕੋਲ ਸਿਰ ਹੁੰਦਾ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਥੋੜ੍ਹ ਕੇ ਪਿੱਛੋਂ ਗੁਰੂ ਨੂੰ ਪ੍ਰਗਟ ਕਰਦੇ ਨੇ ਵਾਹਿਗੁਰੂ ਦੀ ਧੰਨ ਨੂੰ ਪ੍ਰਗਟ ਕਰਦੇ ਨੇ ਉਸ ਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ کوئی اپنا دل اگے کردہ ہے دنیا اگر دھرم کی کوئی سدھنا ہے تو دل تے کھڑیے یا دماغ تے کھڑیے اس تو علاوہ تڑیے اسے تے عبادت نہیں کھڑی نہ تے نہ تے تڑی کھڑیے دل تے کھڑیے دماغ تے کوئی اپنا سر اگے کرے کوئی اپنا سینہ اگے کرے یعنی گی مسکین جی نے آج کتھا دے بچ. خلیل جبران دا سبنا بہن ਖਲੀਲ ਜਬਰਾਨ ਇਨੈਸ ਦੇਖਿਆ ਸੁਪਨਾ ਔਰ ਫਿਰ ਉਸ ਨੂੰ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਦਰਜ ਕੀਤਾ ਔਰ ਜ਼ਰੂਰੀ ਸਮਝਿਆ ਜਿਸ ਦਾ ਨਾਮ ਵੀ ਉਹਨਾਂ ਨੇ ਰੱਖਿਆ ਸੀਗਾ ਖਲੀਲ ਜਬਰਾਨ ਦਾ ਸੁਪਨਾ ਕਹਾਣੀਆਂ ਦੀ ਜਿਹੜੀ ਉਹਨਾਂ ਦੀ ਕਿਤਾਬ ਸੀ ਕਿ ਉਸ ਸੁਪਨੇ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਬਾਕੀ ਜਿੰਨੇ ਵੀ ਅਪਤਾਰੀ ਪੁਰਸ਼ ਸੀ ਪੈਗੰਬਰ ਸੀ ਨਬੀ ਸੀ ਸਭ ਦੇ ਨਾਲ ਬੇਸ਼ੁਮਾਰ ਹਜੂਮ ਸੀਗਾ ਫੁੱਲਾਂ ਦੇ ਜਿਹੜੀ ਆ ਉਹ بارش ਕੀਤੀ ਜਾਂਦੀ ਸੀ ਅਤਰ ਛਿੜਕਿਆ ਜਾਂਦਾ ਸੀ ਨਾਰੇ ਲਾਏ ਜਾਂਦੇ ਸੀ ਪਾਲਕੀਆਂ ਚੁੱਕੀਆਂ ਸੀ ਪਰ ਜਦੋਂ ਇੱਕ ਖਾਲੀ ਪਾਲਕੀ ਜਿਹਨੂੰ ਸਿਰਫ ਚੁੱਕਣੇ ਆਲੇ ਸੀ ਅੱਗੇ ਪਿੱਛੇ ਕੋਈ ਰਸ਼ ਨਹੀਂ ਸੀ ਹਜੂਮ ਨਹੀਂ ਸੀ ਕੋਈ ਫੁੱਲਾਂ ਦੀ ਬਰਸਾਤ ਨਹੀਂ ਸੀ ਹੋ ਰਹੀ ਕੋਈ ਅਤਰ ਨਹੀਂ ਸੀ ਛਿੜਕਿਆ ਜਾ ਰਿਹਾ ਜਦੋਂ ਪੁੱਛਿਆ ਕਿ ਇਹ ਕੌਣ ਹੈ ਔਰ ਇਹਨੂੰ ਕੀ ਜ਼ਰੂਰਤ ਸੀ ਕਿ ਜਿੱਥੇ ਏਡੇ ਏਡੇ ਵੱਡੇ ਹਜੂਮ ਵਾਲੇ ਜਾ ਰਹੇ ਇਹ ਵੀ ਵਿੱਚ ਜਾਂਦਾ ਹੈ ਹੈ ਤਾਂ ਕੋਈ ਆ ਨੇਕ ਬਜ਼ੁਰਗ ਨੇਕ ਰੂ ਨਜ਼ਰ ਆ ਰਹੀ ਹੈ ਤੇ ਖਲੀਲ ਜ਼ਬਰਾਨ ਨੂੰ ਜਵਾਬ ਮਿਲਿਆ ਕਿ ਇਹ ਖੁਦਾ ਹੈ ਚੁੱਪਨਾ ਟੁੱਟ ਗਿਆ ਅੱਖ ਖੁੱਲ ਗਈ ਤੇ ਉਹ ਸੋਚਣ ਤੇ ਮਜਬੂਰ ਹੋ ਗਏ ਕਿ ਖੁਦਾ ਸਭ ਦੇ ਨਾਲ ਕੁਦਾ ਨਾ ਕੋਈ। ਔਰ ਇਹ ਗੱਲ ਹਕੀਕਤ ਹੈ ਵੀ ਕਿ ਖੁਦਾ ਜਿਹੜਾ ਕਿ ਹਰ ਮਨੁੱਖ ਵੀ ਸ਼ਰਗ ਤੋਂ ਵੀ ਜ਼ਿਆਦਾ ਕਰੀਬ। ਉਹਦੀਆਂ ਰਦਾਸਾਂ ਸੁਣਦਾ ਹੈ, ਉਹਦੀਆਂ ਪਰੇਸ਼ਾਨੀਆਂ ਦੂਰ ਕਰਦਾ ਹੈ, ਉਹਦੀਆਂ ਮੁਸ਼ਕਲਾਂ ਆਸਾਨ ਕਰਦਾ ਹੈ। ਇਹਨਾਂ ਮਨੁੱਖ ਨਾਲ ਪਿਆਰ ਕਰਦਾ ਹੈ, ਮੁਹੱਬਤ ਕਰਦਾ ਹੈ। ਪਰ ਮਨੁੱਖ ਸਿਰਫ ਆਪਣੀ ਜ਼ਰੂਰਤ ਦੇ ਤਹਿਤ ਉਹਨੂੰ ਪੁਕਾਰਦਾ ਹੈ। ਆਪਣੀਆਂ ਪਰੇਸ਼ਾਨੀਆਂ ਅਹ ਦੇ ਹੱਲੇ ਨੂੰ ਪੁਕਾਰਦਾ ਹੈ ਕਦੀ ਮਨੋਂ ਰੱਬ ਨੂੰ ਨਹੀਂ ਪੁਕਾਰਿਆ ਜਿੱਥੇ ਹਰ ਚੀਜ਼ ਨੂੰ ਪਾਉਣ ਦੀ ਤਲਬ ਰੱਖੀ ਹੈ ਕਦੀ ਰੱਬ ਨੂੰ ਪਾਉਣ ਦੀ ਵੀ ਤਲਬ ਰੱਖੀ ਕਦੀ ਰੱਬ ਨੂੰ ਰੱਬ ਕੋਲੋਂ ਮੰਗਿਆ ਸਿਰਫ ਆਪਣੀਆਂ ਜਿਹੜੀਆਂ ਜ਼ਰੂਰਤਾਂ ਅਸائشਾਂ ਆਪਣੀਆਂ ਖੁਸ਼ੀਆਂ ਉਹੀ ਰੱਬ ਕੋਲੋਂ ਮੰਗੀ ਦੀਆਂ ਔਰ ਰੱਬ ਨੂੰ ਕਦੀ ਰੱਬ ਕੋ ਨਹੀਂ ਮੰਗਿਆ ਜਿੱਦਣ ਉਹ ਮੰਗਾਗੇ ਨਾ ਰੱਬ ਨੂੰ ਰੱਬ ਕੋਲ ਉਸ ਦਿਨ ਸਾਡੀ ਕਾਮਯਾਬੀ ਸ਼ੁਰੂ ਹੋਏ ਉਸ ਦਿਨ ਸਾਨੂੰ ਜ਼ਿੰਨੀ ਸਕੂਨ ਮਿਲੇਗਾ ਸਾਡੀ ਜਿਹੜੀ ਜ਼ਿੰਦਗੀ ਚ ਬੇਚੈਨੀ ਹੈ ਬੇਰਬਤਗੀ ਹੈ ਉਹ ਸਹੀ ਹੋ ਜਾਏਗੀ ਅਸੀਂ ਜਿਹੜੇ ਮਾਦੀ ਪ੍ਰਸਤ ਹੋ ਗਏ ਆ ਉਤਮਾ ਉਹ ਲਾਲਚ ਦਿਲ ਚੋਂ ਖਤਮ ਹੋਏਗਾ